ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਸ਼ਾਮ ਦਾ ਟਾਈਮ ਹੈ, ਮੇਰਾ ਜ਼ਿਆਦਾਤਰ ਬਲੌਗ ਜਿਹੜਾ ਸ਼ਾਮ ਤੋਂ ਸਟਾਰਟ ਹੁੰਦਾ ਹੈ, ਕਿਉਂਕਿ ਸਵੇਰੇ ਮੈਂ ਕੰਮ 'ਚ ਬਿਜ਼ੀ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਕੱਪੜੇ ਜਿਹੜੇ ਧੋਣ ਚੱਕਣ 'ਚ ਲੱਗ ਜਾਂਦਾ ਟਾਈਮ, ਤੇ ਸ਼ਾਮ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਤਾਂ ਮੈਂ ਬਲੌਗ ਸ਼ੂਟ ਕਰ ਲੈਂਦੀ ਹਾਂ। ਤੇ ਹੁਣੇ ਆਏ ਆ ਬੱਚੇ ਸਕੂਲ ਤੋਂ, ਬੱਚੇ ਪੀਣ ਲੱਗੇ ਜੀ ਚਾਹ। ਮੈਂ ਚਾਹ ਆਪਣੀ ਪੀ ਚੁੱਕੀ ਹਾਂ, ਮੈਂ ਪਹਿਲਾਂ ਪੀ ਲੈਂਦੀ ਹਾਂ ਉਹਨਾਂ ਤੋਂ, ਉਹ ਬਾਅਦ 'ਚ ਆ ਕੇ ਪੀਂਦੇ ਆ। ਤੇ ਕਿਸ਼ੂ ਆਪਣਾ ਪਰਨਾ ਵਗੈਰਾ ਬੰਨਣ ਲੱਗ ਜਾਂਦਾ ਕਿਉਂਕਿ ਟਿਊਸ਼ਨ ਜਾਣਾ ਹੁੰਦਾ ਏ। ਐਂਡ ਸਿਰਫ ਅੱਧੇ ਘੰਟੇ ਦਾ ਟਾਈਮ ਹੁੰਦਾ ਉਹਨਾਂ ਕੋਲ ਘਰ ਆ ਕੇ, ਉਸ ਤੋਂ ਇਲਾਵਾ ਫਿਰ ਉਹ ਮਤਲਬ ਕਿ ਆਪਣਾ ਬਿਜ਼ੀ ਹੋ ਰਹਿੰਦੇ ਆ। ਅੱਧਾ ਘੰਟਾ ਸਿਰਫ ਉਹ ਦਿਨ ਦਾ ਘਰ ਵਿੱਚ ਰਹਿੰਦੇ, ਉਸ ਤੋਂ ਬਾਅਦ ਸਕੂਲ, ਟਿਊਸ਼ਨ, ਇਹਦੇ ਵਿੱਚ ਉਹਨਾਂ ਦਾ ਟਾਈਮ ਪਾਸ ਹੁੰਦਾ, ਰਾਤ ਹੋ ਜਾਂਦੀ ਜਦ ਨੂੰ ਘਰ ਆਉਂਦੇ ਆ ਇਹ। ਚਲੋ ਵਧੀਆ ਹੀ ਲਾਈਫ ਆਪਣੀ ਲਾਈਫ 'ਚ ਬਿਜ਼ੀ ਆ ਬੱਚੇ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ, ਸਵੇਰ ਦੇ ਦਸ ਵੱਜ ਚੁੱਕੇ ਆ ਤੇ ਅੱਜ ਮੈਂ ਹਲੇ ਮਸ਼ੀਨ ਲਾਈ ਹੋਈ ਹੈ। ਕੰਮ ਕੁੰਮ ਵੈਸੇ ਸਾਰਾ ਕੰਪਲੀਟ ਹੈ। ਅੱਜ ਮੈਂ ਧੋ ਰਹੀ ਹਾਂ ਕੰਬਲ, ਕਿਉਂਕਿ ਧੁੱਪ ਇੱਕ ਦੋ ਦਿਨ ਦੀ ਉਹ ਹੈ, ਉਸ ਤੋਂ ਬਾਅਦ ਧੁੰਦਾਂ ਪੈਣੀਆਂ ਸ਼ੁਰੂ ਹੋ ਜਾਣੀਆਂ, ਫਿਰ ਸੁੱਕਣੇ ਵੀ ਨਹੀਂ ਹੈਗੇ। ਦੋ ਕੰਬਲ ਰਹਿੰਦੇ ਸੀਗੇ ਧੋਣ ਵਾਲੇ, ਮੈਂ ਕਿਹਾ ਚਲੋ ਉਹਨੂੰ ਵੀ ਧੋ ਕੇ ਰੱਖ ਦੇਵਾਂ। ਤੇ ਪੰਦਰਾਂ ਕੁ ਦਿਨ ਬਾਅਦ ਮੈਨੂੰ ਦੁਬਾਰੇ ਮੈਂ ਧੋ ਦਿੰਦੀ ਹਾਂ ਕੰਬਲਾਂ ਨੂੰ, ਮੈਨੂੰ ਚੰਗੇ ਨਹੀਂ ਲੱਗਦੇ ਹੈਗੇ। ਫਿਰ ਮੈਂ ਕਿਹਾ ਚਲੋ ਦੋ ਮੰਮੀ ਵਾਲੇ ਰਹਿ ਗਏ ਤੇ ਬਾਕੀ ਸਾਰੇ ਧੋਤੇ ਤੇ ਮੈਂ ਚਲੋ ਉਹਨਾਂ ਨੂੰ ਲਾਈ ਮਸ਼ੀਨ, ਹੁਣ ਧੋ ਦੇਵਾਂ ਉਹਨਾਂ ਨੂੰ। ਤੇ ਬਾਕੀ ਕੱਪੜੇ ਕੁੱਪੜੇ ਤਾਂ ਸਾਰੇ ਧੋਏ ਗਏ। ਜਿੰਮੀ ਬੈਠਾ ਮੇਰੇ ਕੋਲ, ਕਿਸ਼ੂ ਨਹੀਂ ਜਾ ਚੁੱਕੇ ਆ। ਵੈਸੇ ਨਾ housewife ਦੀ ਵੀ ਕਿਆ ਲਾਈਫ ਹੁੰਦੀ ਹੈ, ਪੂਰਾ ਦਿਨ ਜਿਹੜੀ ਆ ਉਹਦੀ ਕੰਮ ਦੀ ਡਿਊਟੀ ਹੁੰਦੀ ਹੈ ਪੂਰਾ ਦਿਨ, ਸਵੇਰ ਤੋਂ ਲੈ ਕੇ ਜਾਤੇ ਬਸ ਉੱਠ ਜਾਂਦੇ, ਕਈ ਚਾਰ ਵਜੇ, ਕਈ ਪੰਜ ਵਜੇ, ਛੇ ਤਾਂ ਐਂਡ ਹੈ, ਛੇ ਵਜੇ ਤਾਂ ਸਭ ਉੱਠੇ ਜਾਂਦੇ ਤਕਰੀਬਨ ਹਰ housewife. ਅਤੇ ਉਸ ਤੋਂ ਬਾਅਦ ਜਿਹੜੀ ਜਦ ਤੇ ਉਹਦੀ ਡਿਊਟੀ ਸ਼ੁਰੂ ਹੋ ਜਾਂਦੀ ਹੈ, ਰਾਤ ਨੂੰ ਜਦ ਤੱਕ ਸੌਣਾ ਨਹੀਂ ਜਦ ਤੱਕ ਚੱਲਦੀ ਹੀ ਰਹਿੰਦੀ ਹੈ। ਪਰ ਹਾਂ, ਕਈ ਜਿਹੜੇ ਆਫਿਸ ਜਾਂਦੇ, ਚਲੋ ਉਹਨਾਂ ਨੂੰ ਲੱਗਦਾ ਹੈ, ਕਈ ਲੋਕਾਂ ਦੀ ਇੱਦਾਂ ਹੀ ਥਿੰਕ ਹੁੰਦੀ ਵੀ ਘਰੇ ਕਿਆ ਕੰਮ ਹੈ, ਘਰੇ ਰਹਿਣਾ, ਘਰੇ ਕਿਆ ਕੰਮ ਹੈ, ਪਰ ਇੱਦਾਂ ਨਹੀਂ ਹੁੰਦਾ ਜੀ। ਘਰ ਦੀ ਜਿਹੜੀ ਆ, ਘਰ ਦੀ ਜ਼ਿਆਦਾ ਜ਼ਿੰਮੇਵਾਰੀ ਆ, ਬਹੁਤ ਬੜੀ ਜ਼ਿੰਮੇਵਾਰੀ ਆ। ਅਗਰ ਬਾਹਰ ਬੰਦਾ ਜਾਂ ਕੋਈ ਲੇਡੀ ਬਾਹਰ ਜਾਂਦੀ ਹੈ ਤਾਂ ਘਰ ਕੋਈ ਨਾ ਕੋਈ ਹੋਊਗਾ ਜਿਹਦੇ ਸਿਰ ਪਰ ਉਹ ਕੰਮ ਛੱਡ ਕੇ ਜਾਂ ਆਪਣੀ ਜ਼ਿੰਮੇਵਾਰੀ ਛੱਡ ਕੇ ਜਾ ਸਕਦੀ ਹੈ, ਨਹੀਂ ਤਾਂ ਮਤਲਬ ਕਿ ਬਹੁਤ ਜ਼ਿਆਦਾ ਔਖਾ ਹੈ ਜੀ। housewife ਦੀ ਬਹੁਤ ਜ਼ਿਆਦਾ ਸਖਤ ਡਿਊਟੀ ਹੈ, ਪਰ ਇਹ ਨਾ ਜਿਹੜੀ ਡਿਊਟੀ ਹੈ ਲੋਕਾਂ ਦੀ ਨਜ਼ਰ 'ਚ ਨਹੀਂ ਆਉਂਦੀ, ਮਤਲਬ ਕਿ ਆਮ ਹੀ ਮੰਨਿਆ ਜਾਂਦਾ ਵੀ ਚੱਲ ਕੋਈ ਨਾ ਘਰ ਦੇ ਕੰਮ ਹੈ, ਲੇਡੀਜ਼ ਨੇ ਕਰਨੇ ਹੀ ਹੈ। ਪਰ ਇਹਦੀ ਨਾ ਕੋਈ ਤਨਖਾਹ ਹੁੰਦੀ ਹੈ ਜੀ ਅਤੇ ਨਾ ਹੀ ਕੋਈ ਸੋਭਾ ਹੁੰਦੀ ਹੈ, ਮਤਲਬ ਕਿ ਨਾ ਹੀ ਕੋਈ ਛੁੱਟੀ ਹੁੰਦੀ ਹੈ। ਲਗਾਤਾਰ ਉਹਦੀ ਡਿਊਟੀ ਚੌਵੀ ਘੰਟੇ ਦੀ ਚੱਲਦੀ ਓ ਰਹਿੰਦੀ ਹੈ। ਸਵੇਰ ਤੇ ਜਦ ਤੇ ਉੱਠ ਜਾਣਾ, ਸ਼ਾਮ ਨੂੰ ਜਦ ਤੱਕ ਦਫ਼ਤਰਾਂ ਵਾਲਿਆਂ ਨੇ ਘਰ ਆਉਣਾ, ਜਦ ਤੱਕ ਉਹਦੀ ਰੂਟੀਨ ਹੈ ਜਿਹੜੀ ਉਹ ਚੱਲਦੀ ਓ ਰਹਿੰਦੀ, ਨਾ ਉਹਨੂੰ ਕੋਈ Sunday ਦੀ ਛੁੱਟੀ। ਪਰ ਫਿਰ ਵੀ ਉਹਨੂੰ ਉਹ ਬਣਦੀ ਰਿਸਪੈਕਟ ਨਹੀਂ ਮਿਲਦੀ। ਮੇਰੀ ਗੱਲ ਨਹੀਂ, ਮਤਲਬ ਕਿ ਹਰ ਘਰ ਦੀ, ਕਿਸੇ ਕਿਸੇ ਘਰ ਵਿੱਚ ਇੱਦਾਂ ਦਾ ਹੁੰਦਾ ਹੈ ਕਿ ਉਹਨੂੰ ਉਹ ਬਣਦੀ ਰਿਸਪੈਕਟ ਨਹੀਂ ਮਿਲਦੀ ਜੋ ਇੱਕ housewife ਨੂੰ ਅਤੇ ਜੋ ਇੱਕ ਦਫ਼ਤਰ 'ਚ ਜਾਣੇ ਵਾਲੀ ਲੇਡੀ ਨੂੰ ਮਿਲਦੀ ਹੈ ਅਤੇ ਜੋ ਕਿ housewife ਨੂੰ ਮਿਲਣੀ ਚਾਹੀਦੀ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜਿਹੜੀ ਆਫਿਸ ਜਾਂਦੀ ਲੇਡੀ ਉਹ ਵਿਹਲੀ ਰਹਿੰਦੀ ਆ। ਉਹਨਾਂ ਲਈ ਵੀ ਬਹੁਤ ਕੰਮ ਹੁੰਦੇ ਆ, ਆਫਿਸ ਦੇ ਵੀ ਹੁੰਦੇ ਆ, ਘਰ ਵੀ ਆ ਕੇ ਸਮੇਟਦੀ ਹੈ। ਮਤਲਬ ਕਿ ਉਹ ਡਬਲ ਡਿਊਟੀ ਨਿਭਾਉਂਦੀ ਹੈ ਜਿਹੜੀ ਦਫ਼ਤਰ ਜਾਂਦੀ ਹੈ। ਪਰ ਪਰ ਉਹ ਦਿਖਦੀ ਹੈ, ਮਤਲਬ ਕਿ ਹਾਂ ਉਹ ਦਿਖਦਾ ਵੀ ਹਾਂ ਉਹ ਆਫਿਸ ਗਈ ਅਤੇ ਉਸ ਤੋਂ ਬਾਅਦ ਉਹਨੇ ਆ ਕੇ ਘਰ ਕੰਮ ਕਰਿਆ, ਇਹ ਮਤਲਬ ਕਿ ਨੋਟਿਸ ਹੁੰਦੀ ਹੈ। ਪਰ ਜਿਹੜੀ housewife ਹੈ ਉਹ ਕਦੇ ਵੀ ਨੋਟਿਸ ਨਹੀਂ ਹੁੰਦੀ, ਉਹਨੂੰ ਸਾਰੇ ਲਾਈਟਲੀ ਜਿਹਾ ਲੈਂਦੇ ਆ ਵੀ ਮਤਲਬ ਕਿ ਉਹਨਾਂ ਮੈਂ ਇਹ ਫੀਲ ਕਰਦੀ ਹੈ। ਬਾਕੀ ਹਰ ਬੰਦੇ ਦੀ ਆਪਣੀ ਆਪਣੀ ਸੋਚ ਹੋਊਗੀ, ਆਪਣੀ ਆਪਣੀ ਥਿੰਕ ਹੋਊਗੀ। ਮੈਂ ਆਪਣੀ ਥਿੰਕ ਦੇ ਅਕੋਰਡਿੰਗ ਇਹ ਗੱਲ ਕਰੀ।
ਅਰੇ ਸਵੇਰ ਸਵੇਰ ਦਾ ਟਾਈਮ ਹੈ, ਜਿੰਮੀ ਮਹਾਰਾਜ ਆਏ ਵੇ ਘੁੰਮਣ। ਇਹ ਇੱਥੇ ਆ ਕੇ ਬਹੁਤ ਖੁਸ਼ ਹੁੰਦਾ ਹੋਣਾ। ਦੇਖ, ਇੰਨੀ ਓਸ ਪਈ ਵੀ ਨਾ, ਠੰਡ ਹੈ, ਕੱਪੜੇ ਪਾਏ ਵੇ, ਬਸ ਇਹਨੇ ਫਿਰਨਾ ਘਾਹ 'ਚ ਹੈ। ਫਿਰ ਘਰ ਜਾ ਕੇ ਇਹਨੂੰ ਤੌਲੀਏ ਨਾਲ ਸਾਫ਼ ਕਰਨਾ ਪੈਂਦਾ, ਇੰਨਾ ਗਿੱਲਾ ਹੋ ਜਾਂਦਾ। ਇੱਥੇ ਬਹੁਤ ਖੁਸ਼ ਹੁੰਦਾ ਖੇਲ ਕੇ। ਡੇਲੀ ਲੈ ਕੇ ਆਉਂਦਾ। ਵੈਸੇ ਇੱਕ ਗਰਾਊਂਡ ਵੀ ਹੈਗਾ ਕੋਲ, ਬਟ ਮੋਸਟਲੀ ਇੱਥੇ ਹੀ ਆਉਂਦਾ ਹੈ। ਇੱਥੇ ਆ ਕੇ ਜ਼ਿਆਦਾ ਖੁਸ਼ ਹੁੰਦਾ ਹੈ। ਇਹ ਸ਼ੁਰੂ ਤੋਂ ਬਚਪਨ ਤੋਂ ਹੀ, ਹਲੀ ਦੋ ਸਾਲ ਦਾ ਹੋ ਗਿਆ ਇਹ। ਹਲੀ ਇਹ ਕਲੋਨੀ ਖਾਲੀ ਜਿਹੀ ਹੋਇਆ, ਇੱਥੇ ਕੋਈ ਮਕਾਨ ਮਕੂਨ ਨਹੀਂ ਬਣੇ ਹਲੇ ਬਹੁਤੇ, ਬਸ ਆਹੀ ਆ ਦੋ, ਆਹ ਦੋ ਮਕਾਨ, ਇੱਕ ਪਰਲੇ ਪਾਸੇ ਆ, ਖਾਲੀ ਹੋਇਆ ਕਲੋਨੀ। ਇੱਥੇ ਹੀ ਲੈ ਕੇ ਆਉਂਦਾ, ਫਿਰ ਮੈਨੂੰ ਕੁੱਤਿਆਂ ਕੱਤਿਆਂ ਦਾ ਡਰ ਵੀ ਨਹੀਂ ਹੁੰਦਾ। ਨਹੀਂ ਅਣਜਾਣ ਜਗ੍ਹਾ 'ਤੇ ਕੁੱਤੇ ਬਹੁਤ ਹੁੰਦੇ ਆ। ਹੁਣ ਦੇਖ। ਜਿੰਮੀ, ਇੱਧਰ ਆ ਜਾ। ਜਿੰਮੀ, ਇੱਧਰ ਆ ਜਾ, ਆ ਜਾ, ਆ ਜਾ, ਚੱਲ ਆ ਜਾ ਇੱਧਰ। ਇੰਨੀ ਦੂਰ ਕਿਉਂ ਜਾਂਦਾ? ਨੇੜੇ ਰਹਿ, ਆ ਜਾ। ਲੋਕਾਂ ਨੂੰ ਲੱਗਦਾ ਹੋਊਗਾ ਵੀ ਕੁੱਤਾ ਹੈ, ਬਟ ਸਾਡੇ ਤਾਂ ਘਰ ਦਾ ਮੈਂਬਰ ਹੈ ਜੀ, ਸਾਡਾ ਬੱਚਾ ਹੀ ਸਮਝ ਲਓ ਤੁਸੀਂ। ਇਹ ਵੀ ਬਹੁਤ ਲਾਡ ਲੈਂਦਾ ਸਾਤੋਂ। ਚੱਲ ਹੁਣ ਉੱਧਰ ਨਾ ਜਾਈਂ, ਆ ਜਾ। ਨੇ ਬਣਾਇਆ ਜੀ ਗ੍ਰੀਨ ਜੂਸ ਤੇ ਹੈਲਦੀ ਹੈ ਸਿਹਤ ਲਈ। ਇਹ 'ਚ ਐਲੋਵੇਰਾ, ਆਮਲਾ, ਧਨੀਆ ਇਹ ਪਾਇਆ ਹੋਇਆ।